ਅੱਜ ਦੀ ਮੀਟਿੰਗ ਸੀਨੀਅਰ ਸਿਟੀਜਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਡੇ ਸਤਿਕਾਰਯੋਗ ਪ੍ਰਧਾਨ ਮਦਨ ਮਿੱਤਲ ਜੀ ਨੇ, ਜੋ ਸਕੂਲ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਨੇ, ਉਹਨਾਂ ਨੇ ਸਾਨੂੰ ਕਿਹਾ ਵੀ ਇੱਥੇ ਸਕੂਲ ਦੇ ਵਿੱਚ ਹਾਲ ਹੈਗਾ ਹੈ। ਉਹ ਸਕੂਲ ਦੇ ਵਿੱਚ ਹਾਲ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਮੀਟਿੰਗ ਇੱਥੇ ਹੀ ਕਰਾਂਗੇ। ਤੇ ਉਹ 31 ਤਰੀਕ ਨੂੰ ਮੀਟਿੰਗ ਹੁੰਦੀ ਸੀ, 30, 31 ਨੂੰ, ਪਰ ਅਸੀਂ ਐਤਕਾਂ ਵਿੱਚ ਤਰੀਕ ਨੂੰ ਕੋਈ 1 ਤਰੀਕ ਨੂੰ ਇਸ ਵਾਰ ਕਿ ਨਵਾਂ ਸਾਲ ਸਾਰਿਆਂ ਨੂੰ ਮੁਬਾਰਕਬਾਦ ਦਿੱਤੀ ਜਾਵੇ ਕਿ ਨਵੀਂ ਲੋਹੜੀ ਦਾ ਤਿਉਹਾਰ ਤੇ ਮਾਘੀ ਦਾ ਤਿਉਹਾਰ ਵੀ ਨਾਲ ਨਾਲ ਮਨਾਇਆ ਜਾਏਗਾ। ਤੇ ਇਹਨਾਂ ਨੇ ਸਕੂਲ ਦਾ ਪ੍ਰਬੰਧ ਕਰ ਰਹੇ ਨੇ ਬਹੁਤ ਵਧੀਆ, ਧਰਮਸ਼ਾਲਾ ਦਾ ਸਾਰਾ ਵਧੀਆ ਪ੍ਰਬੰਧ, ਉਹਨੂੰ ਵੇਖ ਕੇ ਸਾਰੇ ਬੜੇ ਖੁਸ਼ ਹੋਏ ਨੇ। ਤੇ ਅਸੀਂ ਪਰਮਾਤਮਾ ਦੀ ਅੱਗੇ ਦੁਆ ਕਰਦੇ ਹਾਂ ਵੀ ਉਹਨਾਂ ਨੂੰ ਪਰਮਾਤਮਾ ਹੋਰ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜਸਵੀਰ ਜੀ, ਸੂਦ ਸਾਹਿਬ, ਜਿੰਦਲ ਸਾਹਿਬ, ਸਾਡੇ ਸਕੂਲ ਦੇ ਪ੍ਰਿੰਸੀਪਲ ਸੁਨੀਤਾ ਗਰਗ ਜੀ, ਅਗਰਸੈਨ ਸਕੂਲ ਦੇ ਪ੍ਰਿੰਸੀਪਲ ਅਨੁਰੁੱਧ ਗਰਗ ਜੀ, ਸ਼ਸ਼ੀ ਜੀ, ਹੈਪੀ ਜੀ, ਸੁਰਿੰਦਰ ਬੰਸਲ ਜੀ, ਬਹੁਤ ਹੀ ਮੇਰੇ ਸਾਹਮਣੇ ਬੈਠੀਆਂ ਮੇਰੇ ਬਹੁਤ ਹੀ ਸਤਿਕਾਰਯੋਗ ਵੂਮਨ ਵਿੰਗ ਦੇ ਜੋ ਸੀਨੀਅਰ ਸਿਟੀਜ਼ਨ ਦੇ ਆਗੂ ਨੇ, ਮੇਰੇ ਤੋਂ ਤੁਸੀਂ ਬਹੁਤ ਹੀ ਸਤਿਕਾਰਯੋਗ ਹੋ, ਸਾਰੇ ਵੱਡੇ ਹੋ। ਮੈਂ ਤਾਂ ਤੁਹਾਡੇ ਤੋਂ ਹੀ ਬਹੁਤ ਕੁਝ ਸਿੱਖਦਾ। ਤੁਹਾਡਾ ਹਮੇਸ਼ਾ ਹੀ, ਚਾਹੇ ਮੈਂ ਪਹਿਲਾਂ ਪ੍ਰਧਾਨ ਸੀ ਸੀਨੀਅਰ ਸਿਟੀਜ਼ਨ ਦਾ, ਬਹੁਤ ਹੀ ਮੇਰੇ ਤੇ ਆਸ਼ੀਰਵਾਦ ਰਿਹਾ। ਐਵੇਂ ਹੀ ਹੁਣ 3 ਸਾਲ ਹੋ ਗਏ, ਕਿਉਂਕਿ ਕਿਸੇ ਨਾ ਕਿਸੇ ਦਾ ਆਸ਼ੀਰਵਾਦ ਹੋਣਾ ਵੀ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਗੌਰਮੈਂਟ ਏਡਡ ਸਕੂਲ ਸਾਰੇ ਪੰਜਾਬ 'ਚ ਨੇ, ਆਪਣੇ ਸਮਾਣੇ ਵੀ ਇੱਕ ਹਰਭਗਵਾਨ ਸਕੂਲ, ਪਟਿਆਲੇ ਵੀ ਨੇ, ਨਾਭੇ ਵੀ ਆ। ਕਈ ਵਾਰ ਉੱਥੋਂ ਅਫਸਰ ਆਉਂਦੇ ਨੇ ਵੀ ਯਾਰ, ਇਹ ਗੌਰਮੈਂਟ ਏਡਡ ਸਕੂਲ ਆ ਜਾਂ ਕੋਈ ਪ੍ਰਾਈਵੇਟ ਕਨਵੈਂਟ ਸਕੂਲ ਆ? ਉਦੋਂ ਬੜਾ ਫਖਰ ਹੁੰਦਾ ਵੀ ਤੁਹਾਡੇ ਹੱਥੋਂ ਕੋਈ ਚੰਗਾ ਕੰਮ ਹੋਇਆ। ਐਵੇਂ ਇਹ ਸਕੂਲ ਦਾ ਬਹੁਤ ਵੱਡਾ ਇੱਕ ਕਾਰਨ ਆ ਕੰਮ ਹੋਣ ਦਾ। ਸਾਲ ਡੇਢ ਸਾਲ ਪਹਿਲਾਂ ਮੇਰੇ ਕੋਲ ਸੂਦ ਸਾਹਿਬ, ਸ਼ਸ਼ੀ ਜੀ ਇਹ ਆਏ ਵੀ ਇਸ ਸਕੂਲ ਚੋਂ ਸਾਨੂੰ ਯਾਰ 50 ਸਾਲ ਹੋ ਗਏ 10ਵੀਂ ਕਰੀ ਨੂੰ, ਵੀ ਅਸੀਂ ਕੁਛ ਨਾ ਕੁਛ ਇਸ ਸਕੂਲ 'ਚ ਫੰਕਸ਼ਨ ਕਰੀਏ ਜਾਂ ਇੱਕ ਨਵੀਂ, ਮੇਰੀ ਵੀ ਮਨ ਦੀ ਇੱਛਾ ਰਹਿੰਦੀ ਹੈ ਹਮੇਸ਼ਾ ਵੀ ਕੋਈ ਨਾ ਕੋਈ ਬੱਚਿਆਂ ਵਾਸਤੇ ਨਵੀਂ ਚੀਜ਼ ਆਪਾਂ ਰਵਾਇਤ ਚਲਾ ਦਈਏ, ਅੱਗੇ ਚੱਲੀ ਜਾਂਦੀ ਆ।